ਸਰ, ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਮੂੰਹ ਢੱਕਿਆ ਹੋਇਆ ਜੀ।
ਜਿੰਨਾ ਹੋ ਸਕੇ ਘਰ ਦੇ ਅੰਦਰ ਰਿਹਾ ਜਾਵੇ, ਦੁਪਹਿਰ ਨੂੰ ਤਾਂ ਬਿਲਕੁਲ ਹੀ ਬਾਹਰ ਨਿਕਲਣਾ ਅਵੋਇਡ ਕਰੋ। ਗਰਮੀ ਦਾ ਫਲ ਜਿਹੜਾ ਹੁੰਦਾ ਤਰਬੂਜ ਆ ਚੁੱਕਿਆ ਹੈ ਤੇ ਤਰਬੂਜ ਖਾਧਾ ਜਾਵੇ ਵੱਧ ਤੋਂ ਵੱਧ।
ਪੰਜਾਬ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਫਿਰੋਜ਼ਪੁਰ ਵਿੱਚ ਵੀ ਪਾਰਾ ਜਿਹੜਾ ਹੈ 43 ਡਿਗਰੀ ਦੇ ਪਾਰ ਪਹੁੰਚ ਚੁੱਕਿਆ ਹੈਗਾ ਔਰ ਲੋਕ ਜਿਹੜੇ ਹੈਗੇ ਨੇ ਸੜਕਾਂ ਤੋਂ ਨਦਾਰਦ ਨਜ਼ਰ ਆ ਰਹੇ ਨੇ। ਅਗਰ ਕੋਈ ਸੜਕਾਂ ਤੇ ਨਿਕਲ ਵੀ ਰਿਹਾ, ਉਹ ਵੀ ਮੂੰਹ ਢੱਕ ਕੇ ਨਿਕਲ ਰਿਹਾ ਹੈ। ਫਿਰੋਜ਼ਪੁਰ ਦੀਆਂ ਸੜਕਾਂ ਦਾ ਨਜ਼ਾਰਾ ਦਿਖਾਵਾਂਗੇ, ਗਰਮੀ 'ਚ ਕਿੱਦਾਂ ਦੇ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਗਰਮੀ ਤੋਂ ਕਹਿਰ ਤੋਂ ਬਚ ਕੇ ਜਿਹੜੇ ਆ ਰਹੇ ਹੈਗੇ ਨੇ। ਲੋਕਾਂ ਨੇ ਮੂੰਹ ਢੱਕੇ ਹੋਏ ਨੇ ਔਰ ਸੜਕਾਂ ਤੇ ਜਿਹੜੇ ਨਿਕਲ ਰਹੇ ਨੇ, ਗਰਮੀ ਤੋਂ ਬਚਾਅ ਲਈ ਕਈ ਤਰ੍ਹਾਂ ਦੇ ਜਿਹੜੇ ਹੈਗੇ ਨੇ ਉਹ ਆਪਦੇ ਵੱਲੋਂ ਉਹਨਾਂ ਦੇ ਉਪਰਾਲੇ ਕੀਤੇ ਜਾ ਰਹੇ ਹੈਗੇ ਨੇ। ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਲੋਕ ਅਕਸਰ ਤੁਸੀਂ ਦੇਖ ਸਕਦੇ ਹੋ ਮੂੰਹ ਢੱਕ ਕੇ ਜਿਹੜੇ ਆ ਉਹ ਚੱਲ ਰਹੇ ਨੇ। ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈਗਾ। ਫਿਰੋਜ਼ਪੁਰ ਦੀਆਂ ਸੜਕਾਂ ਦਾ ਤੁਸੀਂ ਹਾਲ ਦੇਖੋ, ਲੋਕ ਅਕਸਰ ਕਾਰਾਂ ਤੇ ਹੀ ਹੁਣ ਜਿਹੜਾ ਬਾਹਰ ਤੁਹਾਨੂੰ ਨਜ਼ਰ ਆਉਣਗੇ। ਮੋਟਰਸਾਈਕਲ ਤੇ ਅਗਰ ਜੇ ਕੋਈ ਨਿਕਲਦਾ ਵੀ ਹੈ, ਉਹ ਵੀ ਮੂੰਹ ਢੱਕ ਕੇ ਜਿਹੜਾ ਹੈ ਉਹ ਬਾਹਰ ਨਿਕਲਦਾ ਹੈ, ਕਿਉਂਕਿ ਗਰਮੀ ਦਾ ਕਹਿਰ ਬਹੁਤ ਜਾਰੀ ਹੈ। ਤਾਂ ਗੱਲ ਕਰਾਂਗੇ ਲੋਕਾਂ ਨਾਲ ਵੀ ਕਿੱਦਾਂ ਤੁਸੀਂ ਮੂੰਹ ਢੱਕਿਆ ਹੋਇਆ, ਕੀ ਕਾਰਨ ਹੈ, ਕਿੰਨੀ ਕੁ ਗਰਮੀ ਪੈ ਰਹੀ ਹੈ?
ਸਰ, ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਮੂੰਹ ਢੱਕਿਆ ਹੋਇਆ ਜੀ।
ਤੁਸੀਂ ਕਿੱਥੋਂ ਆਏ ਹੋ, ਕਿੱਥੇ ਜਾਣਾ ਹੈ ਤੁਸੀਂ?
ਮੈਂ ਸਰ ਡਿਲੀਵਰੀ ਕਰਦਾ ਫਲਿੱਪਕਾਰਟ 'ਚ ਤੇ ਪਾਰਸਲ ਦੇਣ ਚੱਲਿਆ ਜੀ।
ਕਿੰਨੀ ਕੁ ਗਰਮੀ ਹੈਗੀ ਔਰ ਪਾਰਾ ਕਿੰਨਾ ਕੁ ਜ਼ਿਆਦਾ ਵੱਧ ਗਿਆ ਹੈਗਾ?
ਪਾਰਾ ਇਸ ਟਾਈਮ ਸਰ 44 ਦੇ 45 ਦੇ ਨੇੜੇ ਤੇੜੇ ਆ ਜੀ, ਜਿਸ ਕਾਰਨ ਮੂੰਹ ਢੱਕਿਆ ਹੋਇਆ, ਤੱਤੀ ਲੋ ਬਹੁਤ ਵੱਜ ਰਹੀ ਮੂੰਹ ਤੇ।
ਜੀ ਬਿਲਕੁਲ, ਲੋਕਾਂ ਨੇ ਤੁਸੀਂ ਗੱਲ ਕੀਤੀ ਕਿ ਪਾਰਾ ਬਹੁਤ ਜ਼ਿਆਦਾ ਪਹਿਲੇ ਨਾਲੋਂ ਵੱਧ ਚੁੱਕਾ ਹੈਗਾ, ਲੋਕ ਗਰਮੀ ਤੋਂ ਕਾਫੀ ਜ਼ਿਆਦਾ ਤਰਾਹੀ ਤਰਾਹੀ ਕਰ ਰਹੇ ਹੈਗੇ ਨੇ। ਹੋਰ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹਾਂਗੇ, ਲੋਕ ਜਿਹੜੇ ਹੈ ਮੂੰਹ ਢੱਕ ਕੇ ਬਾਹਰ ਨਿਕਲ ਰਹੇ ਨੇ। ਪੰਜਾਬ ਵਿੱਚ ਪਾਰਾ ਗਰਮੀ ਦਾ ਦਿਨੋ ਦਿਨ ਵੱਧਦਾ ਜਾ ਰਿਹਾ ਹੈ। 43 ਡਿਗਰੀ ਪਾਰ ਜਿਹੜਾ ਟੈਂਪਰੇਚਰ ਪਹੁੰਚ ਚੁੱਕਿਆ ਹੈਗਾ। ਹਾਲੇ ਕਰੀਬ 12 ਵਜੇ ਹੈਗੇ ਨੇ ਔਰ ਗਰਮੀ ਜਿਹੜੀ ਹੈ ਆਪਣੇ ਸਿਖਰਾਂ ਤੇ ਹੈ। ਲੋਕਾਂ ਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ, ਡਾਕਟਰ ਸਾਹਿਬ ਤੋਂ ਜਾਣਾਂਗੇ ਕਿ ਕਿੱਦਾਂ ਦੇ ਲੋਕਾਂ ਨੂੰ ਪ੍ਰੀਕਾਸ਼ਨਸ ਲੈਣੇ ਚਾਹੀਦੇ ਨੇ। ਸਾਡੇ ਨਾਲ ਨੇ ਸਿਵਲ ਹਸਪੀਟਲ ਦੇ ਡਾਕਟਰ, ਡਾਕਟਰ ਕੌਸ਼ਲ ਸਰ। ਕਿੱਦਾਂ ਦੇ ਪ੍ਰੀਕਾਸ਼ਨਸ ਲੈਣੇ ਚਾਹੀਦੇ ਨੇ ਔਰ ਕਿੱਦਾਂ ਦੀਆਂ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ?
ਪਿਛਲੇ 2-3 ਦਿਨ ਤੋਂ ਗਰਮੀ ਦਾ ਪ੍ਰਕੋਪ ਬਹੁਤ ਵੱਧ ਗਿਆ ਵਾ। ਹੀਟ ਵੇਵ ਦੀ ਵੈਸੇ ਵੀ ਮੌਸਮ ਵਿਭਾਗ ਨੇ ਪ੍ਰੈਡਿਕਸ਼ਨ ਕੀਤੀ ਹੋਈ ਸੀ ਤੇ ਸਭ ਤੋਂ ਪਹਿਲੇ ਆਪਾਂ ਲਾਈਫ ਸਟਾਈਲ ਲੋਕੀ ਸਾਰੇ ਚੇਂਜ ਕਰਨ, ਜਿੰਨਾ ਹੋ ਸਕੇ ਘਰ ਦੇ ਅੰਦਰ ਰਿਹਾ ਜਾਵੇ, ਦੁਪਹਿਰ ਨੂੰ ਤਾਂ ਬਿਲਕੁਲ ਹੀ ਬਾਹਰ ਨਿਕਲਣਾ ਅਵੋਇਡ ਕਰੋ। ਸਵੇਰੇ ਸ਼ਾਮੀ ਆਪ ਨਿਕਲ ਕੇ ਆਪਣਾ ਕੰਮ ਕੀਤਾ ਜਾਵੇ, ਲਾਈਟ ਰੰਗ ਦੇ ਕੱਪੜੇ ਪਾਏ ਜਾਣ ਤੇ ਜਿੰਨਾ ਵੀ ਹੋ ਸਕਦਾ ਲਿਕੁਇਡ ਪਾਣੀ ਵਗੈਰਾ ਇਹ ਸਾਰਾ ਆਪਣਾ ਪੀਣ ਤਾਂ ਕਿ ਡੀਹਾਈਡਰੇਸ਼ਨ ਨਾ ਹੋਵੇ ਜੀ। ਤੇ ਜੇ ਬਾਹਰ ਨਿਕਲਣਾ ਤੇ ਛੱਤਰੀ ਵਗੈਰਾ ਲੈ ਕੇ ਨਿਕਲਣਾ ਜ਼ਿਆਦਾ ਵਧੀਆ ਡਾਕਟਰ ਸਾਹਿਬ।
ਖਾਣ ਪੀਣ ਦੇ ਕਿੱਦਾਂ ਦੇ ਇਹਤਿਆਤ ਲੋਕਾਂ ਨੂੰ ਵਰਤਣੇ ਚਾਹੀਦੇ?
ਖਾਣ ਪੀਣ ਦੇ ਹੁਣ ਨਾ ਕਹਿੰਦੇ ਗਰਮੀ ਦਾ ਫਲ ਜਿਹੜਾ ਹੁੰਦਾ ਤਰਬੂਜ ਆ ਚੁੱਕਿਆ ਹੈ ਤੇ ਤਰਬੂਜ ਖਾਧਾ ਜਾਵੇ ਵੱਧ ਤੋਂ ਵੱਧ। ਉਸ ਤੋਂ ਇਲਾਵਾ ਫਲ ਫਰੂਟ ਜਿਹੜੇ ਵੀ ਹੈਗੇ ਆ ਮੌਸਮੀ ਉਹ ਖਾਣ ਤੇ ਪਾਣੀ ਪੀਤਾ ਜਾਵੇ, ਨਿੰਬੂ ਪਾਣੀ ਇਹ ਸਾਰਾ ਯੂਜ਼ ਕਰਨ।
ਗਰਮੀ 'ਚ ਮਰੀਜ਼ ਕਿੰਨੇ ਕੁ ਵਧੇ ਹੈਗੇ ਨੇ?
ਮਰੀਜ਼ ਕਾਫੀ ਵਧੇ ਆ ਜੀ, ਬੁਖਾਰ ਨਾਲ, ਸਰੀਰ ਦਰਦ ਨਾਲ ਤੇ ਕਈ ਤਰ੍ਹਾਂ ਦੇ ਇਸ ਦੇ ਨਾਲ ਸੰਬੰਧਿਤ ਮਰੀਜ਼ ਆ ਰਹੇ ਨੇ ਸਾਡੇ ਕੋਲ।
ਤੇ ਹੀਟ ਸਟ੍ਰੋਕ ਨੂੰ ਲੈ ਕੇ ਕੋਈ ਡਿਪਾਰਟਮੈਂਟ ਵੱਲੋਂ ਵੀ ਕੋਈ ਕਦਮ ਚੱਕੇ ਗਏ ਨੇ?
ਹਾਂਜੀ, ਹੀਟ ਸਟ੍ਰੋਕ ਲੈ ਕੇ ਸਾਡਾ ਇੱਕ ਸੈੱਲ ਬਣਿਆ ਹੋਇਆ ਤੇ ਵਾਰਡ ਅਸੀਂ ਤਿਆਰ ਕਰ ਲਿਆ ਵਾ। ਜੇ ਕੋਈ ਕਿਸੇ ਨੂੰ ਪ੍ਰੋਬਲਮ ਹੋਈ ਤੇ ਅਸੀਂ ਤਿਆਰ ਹੈਗੇ ਹਾਂ ਇਸ 'ਚ।
ਔਰ ਹੈਲਥ ਫੈਸਿਲਿਟੀਜ਼ ਕਿੱਦਾਂ ਦੀਆਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ?
ਹੈਲਥ ਫੈਸਿਲਿਟੀਜ਼ ਅਸੀਂ ਪੂਰੀ ਤਰ੍ਹਾਂ ਤਿਆਰ ਹੈਗੇ ਹਾਂ ਤੇ ਹਰ ਤਰ੍ਹਾਂ ਦੀ ਇੱਥੇ ਸਾਡੇ ਕੋਲ ਦਵਾਈ ਵੀ ਅਵੇਲੇਬਲ ਹੈ, ਫਲੂਇਡ ਵੀ ਅਵੇਲੇਬਲ ਹੈ ਤੇ ਮਰੀਜ਼ ਜੇ ਕੋਈ ਆਏਗਾ ਤਾਂ ਉਹਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੋਣ ਦਿੱਤੀ ਜਾਏਗੀ ਜੀ।
ਖਾਸ ਕਰ ਗਰਮੀ ਸੀਜ਼ਨ ਨਾਲ ਹੋਰ ਕਿੱਦਾਂ ਦੇ ਪ੍ਰੀਕਾਸ਼ਨਸ ਲੈਣੇ ਚਾਹੀਦੇ ਨੇ, ਕਿਉਂਕਿ ਪਾਰਾ ਹੋਰ ਦਿਨ ਬ ਦਿਨ ਵਧੇਗਾ ਡਾਕਟਰ ਸਾਹਿਬ, ਔਰ ਕਿੱਦਾਂ ਦੇ ਪ੍ਰੀਕਾਸ਼ਨਸ ਲੈ ਕੇ ਇਸ ਤੋਂ ਬਚਿਆ ਜਾ ਸਕਦਾ?
ਬਚਣ ਵਾਸਤੇ ਮੈਂ ਜਿਵੇਂ ਅੱਗੇ ਦੱਸਿਆ ਵਾ ਕਿ ਆਪਣਾ ਲਾਈਫ ਸਟਾਈਲ ਚੇਂਜ ਕਰਕੇ ਬਾਹਰ ਨਿਕਲਣਾ ਥੋੜ੍ਹਾ ਜਿਹਾ ਘਟਾਇਆ ਜਾਵੇ, ਜਿੰਨੀ ਜ਼ਰੂਰਤ ਉਦੋਂ ਹੀ ਬਾਹਰ ਨਿਕਲੋ, ਲਾਈਟ ਰੰਗ ਦੇ ਕੱਪੜੇ ਪਾਏ ਜਾਣ, ਡਾਇਰੈਕਟ ਸਨਲਾਈਟ 'ਚ ਨਿਕਲਣਾ ਹੈ ਤੇ ਉਹਦੀ ਬਜਾਏ ਆਪਾਂ ਛਤਰੀ ਛੁਤਰੀ ਲੈ ਲਈਏ, ਪਾਣੀ ਜ਼ਿਆਦਾ ਪੀਓ ਤੇ ਮੌਸਮੀ ਫਲ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਖਾਧੇ ਜਾਣ।
ਜੀ ਬਿਲਕੁਲ, ਜਿੱਦਾਂ ਜਿੱਦਾਂ ਗਰਮੀ ਵੱਧ ਰਹੀ ਹੈ, ਡਾਕਟਰਸ ਦਾ ਕਹਿਣਾ ਹੈ ਕਿ ਲਾਈਫ ਸਟਾਈਲ 'ਚ ਆਪਣਾ ਜ਼ਰੂਰ ਚੇਂਜਸ ਲਿਆਉਣੇ ਚਾਹੀਦੇ ਨੇ ਔਰ ਜੋ ਹੈ ਫਰੂਟਸ, ਜੋ ਪਾਣੀ ਹੈਗਾ, ਉਹ ਲਿਕੁਇਡ ਮੈਕਸਿਮਮ ਜਿਹੜਾ ਹੈ ਲੋਕਾਂ ਨੂੰ ਲੈਣਾ ਚਾਹੀਦਾ। ਹਾਲਾਂਕਿ ਸਿਹਤ ਮਹਿਕਮੇ ਵੱਲੋਂ ਜਿਹੜਾ ਹੈ ਹੀਟ ਸਟ੍ਰੋਕ ਨੂੰ ਲੈ ਕੇ ਸਪੈਸ਼ਲ ਇੱਕ ਵਾਰਡ ਵੀ ਤਿਆਰ ਕੀਤਾ ਗਿਆ, ਅਗਰ ਇਸ ਨਾਲ ਕੋਈ ਪੇਸ਼ੈਂਟਸ ਆਉਂਦੇ ਨੇ ਤਾਂ ਉਹਨਾਂ ਨੂੰ ਉੱਥੇ ਜਿਹੜਾ ਹੈ ਟਰੀਟਮੈਂਟ ਦਿੱਤਾ ਜਾ ਸਕੇਗਾ। ਫਿਰੋਜ਼ਪੁਰ ਤੋਂ ਗੌਰਵ ਮਾਨਿਕ, Daily Post Punjab Haryana Himachal.